ਪੰਥ, ਪੰਜਾਬ ਅਤੇ ਪੰਜਾਬੀਅਤ ਨੂੰ ਦੇਸ਼ ਵਿਦੇਸ਼ ਵਿੱਚ ਮੁਹੱਬਤ ਕਰਨ ਵਾਲੇ ਸਨੇਹੀਓ, ਸਤਿ ਸ੍ਰੀ ਅਕਾਲ। ਅਕਾਲੀ ਦਲ ਦੇ ਆਗੂ ਅਤੇ ਸਾਬਕਾ ਮੰਤਰੀ bikramsinghmajithia ਦੇ ਖਿਲਾਫ ਲਗਾਤਾਰਤਾ ਵਿੱਚ ਜਾਂਚ ਹੈ ਜਿਹੜੀ ਉਹ ਅੱਗੇ ਵਧ ਰਹੀ ਹੈ। ਜਦੋਂ ਜਾਂਚ ਅੱਗੇ ਵੱਧਦੀ ਆ ਤੇ ਸਰਗਰਮੀਆਂ ਨਜ਼ਰ ਆਉਂਦੀਆਂ ਨੇ, ਤੇ ਜਦੋਂ ਸਰਗਰਮੀਆਂ ਹੁੰਦੀਆਂ ਨੇ ਤੇ ਦੇਸ਼ ਵਿਦੇਸ਼ ਸੋਸ਼ਲ ਮੀਡੀਆ ਦੇ ਇਹ ਜਾਣਕਾਰੀ ਹਾਸਲ ਕਰਨ ਲਈ ਦਰਸ਼ਕ ਨੇ ਜਿਹੜੇ ਉਤਾਵਲੇ ਹੋ ਜਾਂਦੇ ਨੇ, ਆਖਰ ਹੋ ਕੀ ਰਿਹਾ ਹੈ। ਦੋ ਪ੍ਰਮੁੱਖ ਘਟਨਾਵਾਂ ਨਾਲ ਤੁਹਾਡੀ ਸਾਂਝ ਆ ਜਿਹੜੀ ਅਸੀਂ ਅੱਜ ਪਾਉਣ ਦਾ ਯਤਨ ਕਰਦੇ ਹਾਂ ਕਿ ਕੱਲ੍ਹ ਹੋਰ ਸਟੇਟਾਂ ਵਿੱਚ ਜਦੋਂ bikramsinghmajithia ਨੂੰ ਜਾਂਚ ਲਈ ਪੁਲਿਸ ਵਿਜੀਲੈਂਸ ਟੀਮ ਲੈ ਕੇ ਜਾਂਦੀ ਹੈ, ਕਿਉਂਕਿ ਰਿਮਾਂਡ ਤੇ ਚੱਲ ਰਹੇ ਨੇ, 2 ਤਰੀਕ ਦੀ ਪੇਸ਼ੀ ਹੈ। ਉਸ ਤੋਂ ਬਾਅਦ bikramsinghmajithia ਨੂੰ ਅੱਜ ਉਹਨਾਂ ਦੇ ਮਜੀਠੀਆ ਸਥਿਤ ਦਫ਼ਤਰ ਵਿਖੇ ਪੁਲਿਸ ਆ ਜਿਹੜੀ ਉਹ ਵਿਜੀਲੈਂਸ ਦੀ ਟੀਮ ਆ ਜਿਹੜੀ ਉਹ ਲੈ ਕੇ ਆਉਂਦੀ ਆ। ਵਿਜੀਲੈਂਸ ਟੀਮ ਵੱਲੋਂ ਪੁਲਿਸ ਛਾਉਣੀ ਨੂੰ ਪੁਲਿਸ ਛਾਉਣੀ ਵਿੱਚ ਤਬਦੀਲ ਕਰ ਦਿੱਤਾ ਗਿਆ। ਮਜੀਠਾ ਇਲਾਕਾ ਜਿੱਥੇ ਦਫ਼ਤਰ ਹੈ, ਦਫ਼ਤਰ ਦੇ ਵਿੱਚ ਦਫ਼ਤਰ ਦੀ ਸਕੱਤਰ ਬੀਬੀ ਅਤੇ ਉਹਨਾਂ ਦੇ ਧਰਮ ਪਤਨੀ ਜਾਣ ਦੀ ਕੋਸ਼ਿਸ਼ ਕਰ ਰਹੇ ਸਨ, ਪਰ ਉਹ ਉਹਨਾਂ ਨੂੰ ਪੁਲਿਸ ਵੱਲੋਂ ਜਾਣ ਨਹੀਂ ਦਿੱਤੇ। ਇਸ ਦੌਰਾਨ ਗਨੀਵ ਕੌਰ ਮਜੀਠੀਆ ਐਮਐਲਏ ਨੇ ਜਿਹੜੇ, ਉਹਨਾਂ ਨੇ ਬੜੀ ਪੁਲਿਸ ਨਾਲ ਬਹਿਸ ਕੀਤੀ, ਬੜੀ ਕੋਸ਼ਿਸ਼ ਕੀਤੀ ਕਿ ਉਹਨਾਂ ਨੂੰ ਜਾਣ ਦਿੱਤਾ ਜਾਵੇ, ਪਰੰਤੂ ਅਜਿਹਾ ਨਾ ਹੋ ਸਕਿਆ। ਇਸ ਤੋਂ ਅੱਗੇ ਦੀ ਜਾਣਕਾਰੀ ਜਿਹੜੀ ਸਾਡੇ ਪਾਸ ਪੁੱਜੀ ਹੈ, ਉਸ ਮੁਤਾਬਕ bikramsinghmajithia ਦੇ ਦਫ਼ਤਰ ਦੀ ਵਿਜੀਲੈਂਸ ਵੱਲੋਂ ਪੂਰੀ ਬਾਰੀਕੀ ਨਾਲ ਜਾਂਚ ਕੀਤੀ ਗਈ, ਪਛਾਣ ਕੀਤੀ ਗਈ। ਪੁਲਿਸ ਉੱਥੇ ਸਥਿਤ ਕੰਪਿਊਟਰ ਤੇ ਕੁਝ ਹੋਰ ਟੈਕਨੀਕਲੀ ਜਿਹੜਾ ਮਟੀਰੀਅਲ ਪਿਆ ਸੀ, ਸਮਾਨ ਪਿਆ ਸੀ, ਉਹਨੂੰ ਆਪਣੇ ਨਾਲ ਲੈ ਗਈ ਹੈ। bikramsinghmajithia ਦੇ ਮਾਮਲੇ ਵਿੱਚ ਜਦੋਂ Narcotic Control Bureau of India ਨੇ ਭਾਰਤ ਸਰਕਾਰ ਵੱਲੋਂ ਇੱਕ ਪੰਜਾਬ ਸਰਕਾਰ ਨੂੰ, ਵਿਜੀਲੈਂਸ ਅਧਿਕਾਰੀਆਂ ਨੂੰ ਪੱਤਰ ਲਿਖ ਕੇ ਇਹ ਪੁੱਛਿਆ ਕਿ bikramsinghmajithia ਦੇ ਖਿਲਾਫ ਜਾਂਚ ਦੇ ਮਾਮਲੇ ਵਿੱਚ ਜਿਹੜਾ ਕੇਸ ਦਰਜ ਕੀਤਾ ਗਿਆ, ਕਿਹੜੇ ਡਾਕੂਮੈਂਟ ਉਪਲਬਧ ਹੋਏ ਨੇ, ਕੀ ਜਾਣਕਾਰੀ ਹੈ, ਜਦੋਂ ਇਸ ਦਾ ਹਿਸਾਬ ਮੰਗਿਆ ਤੇ ਆਮ ਆਦਮੀ ਪਾਰਟੀ ਤੇ ਇੱਕ ਤਰ੍ਹਾਂ ਨਾਲ ਨਾਰਕੋਟਿਕ ਕੰਟਰੋਲ ਬਿਊਰੋ ਦੇ ਵਿੱਚ ਤਣ ਗਈ ਹੈ, ਠਣ ਗਈ ਹੈ। ਅਮਨ ਅਰੋੜਾ ਸੂਬਾ ਪ੍ਰਧਾਨ ਨੇ ਆਮ ਆਦਮੀ ਪਾਰਟੀ ਦੇ, ਉਹਨਾਂ ਨੇ ਨਾਰਕੋਟਿਕ ਕੰਟਰੋਲ ਬਿਊਰੋ ਦੇ ਅਧਿਕਾਰੀਆਂ ਤੇ ਸਵਾਲ ਚੁੱਕੇ ਨੇ ਕਿ ਅੱਜ bikramsinghmajithia ਦੇ ਖਿਲਾਫ ਤੇਜ਼ੀ ਨਾਲ ਕਾਰਵਾਈ ਕੀਤੀ ਜਾ ਰਹੀ ਹੈ, ਤੇਜ਼ੀ ਨਾਲ ਜਾਂਚ ਕੀਤੀ ਜਾ ਰਹੀ ਹੈ ਤੇ ਅੱਜ ਪੰਜਾਬ ਸਰਕਾਰ ਪਾਸੋਂ ਇਹ ਜਾਣਕਾਰੀ ਕਿਉਂ ਮੰਗੀ ਜਾ ਰਹੀ ਹੈ? ਕਿਤੇ bikramsinghmajithia ਨੂੰ ਬਚਾਉਣ ਦਾ ਸਵਾਲ ਤਾਂ ਨਹੀਂ? ਜਦੋਂ ਇਹ ਜਾਣਕਾਰੀ ਸਾਡੇ ਤੱਕ ਪੁੱਜਦੀ ਹੈ ਤੇ ਅਸੀਂ ਮਾਮਲੇ ਦੀ ਡੂੰਘਾਈ ਤੱਕ ਜਾਣ ਦਾ ਯਤਨ ਕੀਤਾ ਹੈ ਤੇ ਅਮਨ ਅਰੋੜਾ ਦੀ ਪ੍ਰੈਸ ਕਾਨਫਰੰਸ ਨੂੰ ਵਾਰ-ਵਾਰ ਸੁਣਨ ਦਾ ਯਤਨ ਕੀਤਾ ਤੇ ਅਮਨ ਅਰੋੜਾ ਜਿਹੜੇ ਕਹਿੰਦੇ ਨੇ ਕਿ ਅਕਾਲੀ ਦਲ ਤੇ ਕਾਂਗਰਸ ਦੇ ਆਗੂ ਵੱਡੀ ਗਿਣਤੀ ਵਿੱਚ bikramsinghmajithia ਦੇ ਹੱਕ ਵਿੱਚ ਬਿਆਨਬਾਜ਼ੀ ਕਰਕੇ ਉਹਨਾਂ ਨੂੰ ਬਚਾਉਣ ਵਿੱਚ ਲੱਗੇ ਹੋਏ ਨੇ ਤੇ ਪੰਜਾਬ ਸਰਕਾਰ ਦੀ ਮਨਸ਼ਾ ਇਹ ਹੈ ਕਿ ਡਰੱਗ ਰੈਕਟ ਦੇ ਮਾਮਲੇ ਵਿੱਚ, ਆਮਦਨ ਤੋਂ ਵੱਧ ਜਾਇਦਾਦ ਬਣਾਉਣ ਦੇ ਮਾਮਲੇ ਵਿੱਚ ਜਿਹੜੇ ਵੀ ਕਥਿਤ ਤੌਰ ਤੇ ਦੋਸ਼ੀ ਨੇ, ਉਹ ਬਖਸ਼ੇ ਨਾ ਜਾਣ। ਹੁਣ ਬਿਕਰਮ ਸਿੰਘ ਮਜੀਠੀਆ ਦੇ ਮਾਮਲੇ ਦੀ ਜਾਂਚ ਬਾਰੀਕੀ ਨਾਲ ਕੀਤੀ ਜਾ ਰਹੀ ਹੈ। ਉਹਨਾਂ ਕਿਹਾ ਕਿ ਮਾਨਯੋਗ ਮੁੱਖ ਮੰਤਰੀ ਇਸ ਮਸਲੇ ਦੇ ਵਿੱਚ ਬੜੇ ਸੰਜੀਦਾ ਨੇ, ਪੰਜਾਬ ਸਰਕਾਰ ਸੰਜੀਦਾ ਹੈ, ਤੇ ਹੁਣ ਨਾਰਕੋਟਿਕ ਕੰਟਰੋਲ ਬਿਊਰੋ ਆਪਣਾ ਵਿੱਚ ਦਖਲਅੰਦਾਜ਼ੀ ਕਿਉਂ ਕਰ ਰਿਹਾ ਹੈ? ਇਹ ਬਿਕਰਮ ਸਿੰਘ ਮਜੀਠੀਆ ਨੂੰ ਬਚਾਉਣ ਲਈ ਕਿਤੇ ਸਾਜ਼ਿਸ਼ ਤਾਂ ਨਹੀਂ? ਇਹ ਦੋ ਵੱਡੀਆਂ ਅਪਡੇਟਸ ਜਿਹੜੀਆਂ ਕਿ ਆਮ ਆਦਮੀ ਪਾਰਟੀ ਅਤੇ ਸਰਕਾਰ ਨੇ ਸਵਾਲ ਚੁੱਕੇ ਨੇ ਨਾਰਕੋਟਿਕ ਕੰਟਰੋਲ ਬਿਊਰੋ ਦੇ ਉੱਤੇ। ਦੂਜਾ, ਬਿਕਰਮ ਸਿੰਘ ਮਜੀਠੀਆ ਦੇ ਦਫ਼ਤਰ ਦੀ ਪੁਣਛਾਣ ਵਿਜੀਲੈਂਸ ਵੱਲੋਂ, ਟੀਮ ਵੱਲੋਂ ਜਾਂਚ ਹੈ ਜਿਹੜੀ ਉਹ ਕੀਤੀ ਗਈ ਹੈ। ਇੱਕ ਜਿਹੜੀ ਗੱਲ ਉੱਭਰਵੇਂ ਰੂਪ ਵਿੱਚ ਸਾਹਮਣੇ ਆਈ ਹੈ, ਅੱਜ ਉਹਨਾਂ ਦੀ ਧਰਮ ਪਤਨੀ ਗਨੀਵ ਕੌਰ ਮਜੀਠੀਆ ਨੇ ਜਿਸ ਤਰ੍ਹਾਂ ਪੁਲਿਸ ਅਧਿਕਾਰੀਆਂ ਨਾਲ ਆਪਣੇ ਮਜੀਠਾ ਸਥਿਤ ਦਫ਼ਤਰ ਜਾਣ ਲਈ ਐਮਐਲਏ ਹੁੰਦਿਆਂ ਜਿਹੜੀ ਡਰਾਫਟਿੰਗ, ਸ਼ਬਦਾਵਲੀ ਜਾਂ ਜਿਸ ਹਾਸੇ ਦੇ ਅੰਦਾਜ਼ ਵਿੱਚ ਗੱਲਬਾਤ ਕੀਤੀ ਆ, ਉਹਨੂੰ ਵੇਖ ਕੇ ਇਹ ਸਮਝ ਆਇਆ ਕਿ ਵੀ ਗਨੀਵ ਕੌਰ ਮਜੀਠੀਆ ਕੁਝ ਸਰਗਰਮ ਨਜ਼ਰ ਆਏ ਨੇ ਤੇ ਉਹ ਥੋੜ੍ਹਾ ਹੋਰ ਅੱਗੇ ਵਧੇ ਨੇ ਆਪਣੇ ਪੋਲੀਟੀਕਲ ਜੀਵਨ ਦੇ ਵਿੱਚ, ਭਾਵੇਂ ਪਰਿਵਾਰ ਤੇ ਇੱਕ ਤਰ੍ਹਾਂ ਨਾਲ ਇਹ ਪਰਿਵਾਰਕ ਸੰਕਟ ਹੈ, ਪਰੰਤੂ ਅੱਜ ਉਹਨਾਂ ਬਹੁਤ ਬਹਿਸ ਕੀਤੀ ਤੇ ਮਜੀਠੀਆ ਦੇ ਮਾਮਲੇ ਵਿੱਚ ਜਦੋਂ ਪੱਤਰਕਾਰਾਂ ਨੇ ਸਵਾਲ ਕੀਤਾ ਕਿ 540 ਕਰੋੜ ਰੁਪਏ ਦਾ ਮਾਮਲਾ ਹੈ, ਤੇ ਉਹਨਾਂ ਕਿਹਾ ਕਿ ਜੇ ਇੱਕ ਵੀ ਰੁਪਇਆ ਨਾ ਮਿਲਿਆ ਤਾਂ ਕੀ ਸਾਨੂੰ ਪੈਸੇ ਦੇਵੇਗੀ ਪੰਜਾਬ ਸਰਕਾਰ? ਇਹੋ ਇਦਾਂ ਦੀਆਂ ਗੱਲਾਂ ਨਿਕਲ ਕੇ ਸਾਹਮਣੇ ਆਉਂਦੀਆਂ ਨੇ। ਸੋ ਬਿਕਰਮ ਸਿੰਘ ਮਜੀਠੀਆ ਮਜੀਠਾ ਸਥਿਤ ਦਫ਼ਤਰ ਆਏ। ਬੀਬੀ ਜਿਹੜੀ ਕਿ ਉਹਨਾਂ ਦੀ ਦਫ਼ਤਰ ਦੀ ਸਕੱਤਰ ਹੈ, ਦਫ਼ਤਰ ਦਾ ਕੰਮਕਾਰ ਦੇਖਦੀ ਹੈ, ਉਹਨੇ ਪ੍ਰੈਸ ਨਾਲ ਰੂਬਰੂ ਹੁੰਦਿਆਂ ਕਿਹਾ ਕਿ ਬਿਕਰਮ ਸਿੰਘ ਮਜੀਠੀਆ ਪੂਰੇ ਚੜ੍ਹਦੀ ਕਲਾ ਵਿੱਚ ਸੀ, ਉਹਨਾਂ ਮੁੱਛਾਂ ਨੂੰ ਵੱਟ ਵੀ ਦਿੱਤਾ। ਇੱਕ ਬੀਬੀ ਕਹਿ ਰਹੀ ਹੈ, ਰਾਜਸੀ ਸਕੱਤਰ ਹੈ ਜਿਹੜੀ, ਤੇ ਬਿਕਰਮ ਸਿੰਘ ਮਜੀਠੀਆ ਨੇ ਵਰਕਰਾਂ ਨੂੰ ਤਕੜੇ ਹੋਣ ਲਈ ਕਿਹਾ। ਬੜਾ ਕੁਝ ਉਸ ਬੀਬੀ ਨੇ ਮਜੀਠੀਆ ਸਾਹਿਬ ਦੀ ਪੇਸ਼ੀ ਤੋਂ ਬਾਅਦ, ਮਜੀਠੀਆ ਸਾਹਿਬ ਦੀ ਜਾਂਚ ਦੌਰਾਨ, ਜਾਂਚ ਤੋਂ ਬਾਅਦ ਦੱਸਿਆ। ਸੋ ਇਹ ਦੋ ਜਾਣਕਾਰੀਆਂ ਜਿਹੜੀਆਂ ਅੱਜ ਬਹੁਤ ਉੱਭਰਵੇਂ ਰੂਪ ਵਿੱਚ। ਹੁਣ ਗੱਲ ਇਸ ਤੋਂ ਅੱਗੇ ਦੀ ਕਰਨ ਦਾ ਯਤਨ ਕਰੀਏ। ਮਜੀਠੀਆ ਦੇ ਖਿਲਾਫ ਬਾਹਰਲੇ ਸਟੇਟਾਂ ਦੀ ਜਾਂਚ ਲਗਭਗ ਹੋ ਚੁੱਕੀ ਹੈ ਵਿਜੀਲੈਂਸ ਵੱਲੋਂ। ਉਸ ਤੋਂ ਬਾਅਦ ਮਜੀਠੀਆ ਦੇ ਪੁਰਾਣੇ ਸਾਥੀ ਇੱਕ ਇੱਕ ਕਰਕੇ ਅਦਾਲਤ ਦੇ ਵਿੱਚ ਪੰਜਾਬ ਸਰਕਾਰ ਵੱਲੋਂ, ਵਿਜੀਲੈਂਸ ਵੱਲੋਂ ਪੇਸ਼ ਕੀਤੇ ਗਏ ਨੇ, ਉਹਨਾਂ ਦੇ ਬਿਆਨ ਕਲਮਬੰਦ ਕਰਾਏ ਗਏ ਨੇ। ਸਾਬਕਾ ਡਾਇਰੈਕਟਰ ਈਡੀ, ਉਹਨਾਂ ਦੇ ਬਿਆਨ ਕਲਮਬੰਦ ਕਰਾਏ ਗਏ ਨੇ। ਸਾਬਕਾ ਡੀਜੀਪੀ ਚਟੋਪਾਧਿਆਏ, ਉਹਨਾਂ ਦੇ ਬਿਆਨ ਕਲਮਬੰਦ ਕਰਾਏ ਨੇ, ਉਹਨਾਂ ਦੀ ਗਵਾਹੀ ਹੋਈ ਹੈ। ਤੇ ਅੱਜ ਵੱਡੀ ਅਪਡੇਟ ਇਸ ਮਾਮਲੇ 'ਚ ਕਿ ਪੁਲਿਸ ਮਜੀਠੀਆ ਦੇ ਖਿਲਾਫ ਲਗਾਤਾਰਤਾ ਵਿੱਚ ਐਕਸ਼ਨ ਆ ਜਿਹੜਾ ਵਿਜੀਲੈਂਸ ਦੀ ਟੀਮ ਉਹ ਕਰ ਰਹੀ ਹੈ ਤੇ ਵਿਜੀਲੈਂਸ ਦੀ ਟੀਮ ਵੱਲੋਂ ਇੱਕ ਤਰ੍ਹਾਂ ਨਾਲ ਪ੍ਰੂਫ ਇਕੱਤਰ ਕਰਕੇ ਸਾਰੀ ਜਾਣਕਾਰੀ ਹੈ ਜਿਹੜੀ 2 ਤਰੀਕ ਨੂੰ ਅਦਾਲਤ ਦੇ ਵਿੱਚ ਪੇਸ਼ੀ ਦੌਰਾਨ ਮਾਨਯੋਗ ਅਦਾਲਤ ਵਿੱਚ ਦਿੱਤੀ ਜਾਣੀ ਹੈ ਤੇ ਬਿਕਰਮ ਸਿੰਘ ਮਜੀਠੀਆ ਦਾ ਆਸ ਹੈ ਕਿ ਹੋਰ ਰਿਮਾਂਡ ਮੰਗਣ ਦਾ ਯਤਨ ਕੀਤਾ ਜਾਵੇਗਾ। ਪਰੰਤੂ ਇਸ ਦੌਰਾਨ ਬਿਕਰਮ ਸਿੰਘ ਮਜੀਠੀਆ ਦੇ ਪਾਸੋਂ ਹਾਲ ਦੀ ਘੜੀ ਕੀ ਮਿਲਿਆ, ਕਿ ਕੁਝ ਸਾਹਮਣੇ ਨਹੀਂ ਆਇਆ। ਹਾਂ, ਸਭ ਤੋਂ ਵੱਡੀ ਦਿਲਚਸਪ ਗੱਲ ਆ ਜਿਹੜੀ ਬਿਕਰਮ ਸਿੰਘ ਮਜੀਠੀਆ ਦੇ ਵਕੀਲ ਨੇ ਦਾਅਵਾ ਕੀਤਾ ਹੈ।
bikramsinghmajithia ਦੇ ਵਕੀਲ ਦਾਅਵਾ ਕਰਦੇ ਨੇ, ਗੱਲਬਾਤ ਕਰਦੇ ਆ ਕਿ 29 ਮੋਬਾਈਲਾਂ ਦੀ ਗੱਲ ਕੀਤੀ ਜਾ ਰਹੀ ਹੈ, ਹੋਰ ਬਹੁਤ ਕੁਝ ਕੀਤਾ ਜਾ ਰਿਹਾ। ਉਹ ਕਹਿੰਦੇ ਜੇ ਇੱਕ ਵੀ ਮੋਬਾਈਲ ਪੁਲਿਸ ਸਿੱਧ ਕਰ ਦੇਵੇ, ਕਹਿੰਦੇ ਮੈਂ ਦੇਣਦਾਰ ਹੋਵਾਂਗਾ। ਉਹਨਾਂ ਲਿਸਟ ਦਿਖਾਈ, ਬਰਾਮਦਗੀ ਦਿਖਾਈ, FIR ਦਿਖਾਈ, ਕਾਗਜ਼ ਦਿਖਾਏ ਤੇ ਉਹਨਾਂ ਕਿਹਾ ਕਿ ਇਹਦੇ ਵਿੱਚ ਜ਼ੀਰੋ ਆ, ਕੁਝ ਵੀ ਨਹੀਂ। ਤੇ ਜੇ ਐਸੇ ਸ਼ੱਕੀ ਹੁੰਦੇ ਗਏ ਮਾਮਲੇ, ਇਦਾਂ ਦਾ ਹੁੰਦਾ ਗਿਆ ਤੇ ਮਸਲਾ ਕਿਸ ਪਾਸੇ ਜਾਵੇਗਾ, ਇਹ ਆਉਣ ਵਾਲਾ ਸਮਾਂ ਹੈ ਜਿਹੜਾ ਇਹ ਤੁਹਾਡੇ ਨਾਲ ਸਾਂਝਾ ਕਰਾਂਗੇ। ਤੇ bikramsinghmajithia ਦੇ ਮਾਮਲੇ ਵਿੱਚ ਵਿਜੀਲੈਂਸ ਦੀ ਜਾਂਚ ਲਗਾਤਾਰਤਾ ਵਿੱਚ ਅੱਗੇ ਵਧ ਰਹੀ ਹੈ। ਫਿਲਹਾਲ ਇੰਨਾ ਹੀ। ਵੇਖਦੇ ਰਹੋ ਸਾਡਾ ਚੈਨਲ Awaaz E Khalak। ਇਸ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਧੰਨਵਾਦ, ਸਤਿ ਸ੍ਰੀ ਅਕਾਲ।